ਆ ਵੇਖ ਲਓ ਜੀ ਅੰਮ੍ਰਿਤਸਰ ਦਾ ਹਾਲ। ਅੰਮ੍ਰਿਤਸਰ ਦਾ ਹਜੇ ਟਾਈਮ ਕੁਝ ਵੀ ਨਹੀਂ ਹੋਇਆ, ਸਾਢੇ ਨੌਂ ਟਾਈਮ ਹੋਇਆ। ਆ ਅੰਮ੍ਰਿਤਸਰ ਦਾ ਹਾਲ ਜੇ, ਆ ਵੇਖ ਲਓ ਅੰਮ੍ਰਿਤਸਰ ਦਾ ਹਾਲ। ਕੀ ਕਰਾਂਗੇ ਦੱਸੋ ਅਸੀਂ? ਪੇਸ਼ੈਂਟ ਕਿੱਦਾਂ ਦੀ, ਕਿੱਦਾਂ ਜਾਨ ਬਚਾਈਏ ਇਹਨਾਂ ਦੀ? ਹੂਟਰ ਵੀ ਚੱਲਣ ਦਿਆ ਜੇ, ਆ ਲੋ ਹਾਰਨ ਵੀ ਮਾਰਦਾ। ਕੀ ਹਾਲ ਹੈ ਵੇਖ ਲਓ, ਕਿੱਥੋਂ ਤੱਕ ਆ ਵੇਖ ਲਓ ਜੀ। ਮੈਂ ਨਾ ਦੁਖੀ ਹੋ ਗਏ ਇਹਨਾਂ ਕੋਲੋਂ, ਬਹੁਤ ਦੁਖੀ ਹੋ ਗਏ ਆ ਜੀ, ਹੱਦ ਤੋਂ ਵੱਧ ਦੁਖੀ ਹੋ ਗਏ ਇਹਨਾਂ ਕੋਲੋਂ। ਰਾਹ ਹੀ ਨਹੀਂ ਦਿੰਦੇ, ਜੋ ਮਰਜ਼ੀ ਹੂਟਰ ਮਾਰੀ, ਰਾਹ ਦੇਣਾ ਹੀ ਨਹੀਂ। ਆ ਵੇਖ ਲਓ ਤੁਹਾਡੇ ਸਾਹਮਣੇ ਹੀ ਆ, ਰਾਹ ਦਿੰਦੇ ਕਿਤੇ? ਉਹ ਪੁਲਿਸ ਵਾਲੇ ਖਲੋਤੇ ਸਾਹਮਣੇ, ਕੋਈ ਚਾਹ ਪੀਣ ਦੇ ਰਮਾਨ ਨਾਲ, ਕੁਝ ਨਹੀਂ ਰੋਕ, ਪਰਾਂ ਕਰ ਦੋ ਵੀ ਗੱਡੀ ਹੂਟਰ ਵੱਜਣ ਦਾ, ਕੋਈ ਪੇਸ਼ੈਂਟ ਸੀਰੀਅਸ ਆ ਨਾ। ਆਪਾਂ ਚਲੋ ਮੁਲਾਜ਼ਮਾਂ ਦੀ ਵੀਡੀਓ ਨਹੀਂ ਬਣਾਉਣੀ, ਫਿਰ ਵੀ ਤੇ ਕੀ ਕਹਿ ਸਕਦੇ ਹੁਣ ਅਸੀਂ ਇਹਨਾਂ ਨੂੰ? ਇੱਥੇ ਹੁਣੇ ਕੋਈ ਲੀਡਰ ਆ ਗਿਆ ਨਾ, ਲੀਡਰ ਕੋਈ ਮੰਤਰੀ ਆ ਗਿਆ ਤੇ ਪੁਲਿਸ ਦੀ ਭਾਦੀ ਬਣ ਜਾਂਦੀ ਭਾਦੀ, ਠੀਕ ਹੈ ਜੀ, ਪੁਲਿਸ ਦੀ ਭਾਦੀ ਬਣ ਜਾਂਦੀ ਆ ਤੇ ਰਾਹ ਸਾਰੇ ਖਾਲੀ ਹੋ ਜਾਂਦੇ। ਜਿੱਦਣ ਕਿਤੇ ਮੰਤਰੀ ਨੇ ਆਉਣਾ ਹੋਵੇ ਨਾ ਤਾਂ ਅੰਮ੍ਰਿਤਸਰ ਦਾ ਰੋਡ ਵੇਖਿਓ ਤੁਸੀਂ ਉਦਣ। ਇੱਥੇ Ambulance ਨੂੰ ਰਾਹ ਨਹੀਂ ਕੋਈ ਦੇਣਾ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਨਾ ਕੋਈ Ambulance ਦੀ ਸੜਕ ਵੱਖਰੀ, ਨਾ ਰੂਟ ਵੱਖਰਾ, ਕੁਝ ਵੀ ਨਹੀਂ। ਫੋਰਨ ਕੰਟਰੀਆਂ ਕਿਉਂ ਤਰੱਕੀ ਕਰਨ ਦੀਆਂ? ਇਸੇ ਕੰਮ ਲਈ ਕਰਨ ਦੀਆਂ। ਸਾਡਾ ਪੰਜਾਬ ਦਿਨੋਂ ਦਿਨ ਹੀ ਪਿਛਾਂਹ ਨੂੰ ਤੁਰਿਆ ਜਾਂਦਾ, ਪਿਛਾਂਹ ਨੂੰ ਹੀ। ਧੰਨਵਾਦ ਜੀ ਵੀਰ ਜੀ, ਧੰਨਵਾਦ ਜੀ। ਆ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਆ ਵੇਖ ਲਓ ਜੀ ਅੰਮ੍ਰਿਤਸਰ ਦਾ ਹਾਲ। ਅੰਮ੍ਰਿਤਸਰ ਦਾ ਹਜੇ ਟਾਈਮ ਕੁਝ ਵੀ ਨਹੀਂ ਹੋਇਆ, ਸਾਢੇ ਨੌਂ ਟਾਈਮ ਹੋਇਆ। ਆ ਅੰਮ੍ਰਿਤਸਰ ਦਾ ਹਾਲ ਜੇ, ਆ ਵੇਖ ਲਓ ਅੰਮ੍ਰਿਤਸਰ ਦਾ ਹਾਲ। ਕੀ ਕਰਾਂਗੇ ਦੱਸੋ ਅਸੀਂ? ਪੇਸ਼ੈਂਟ ਕਿੱਦਾਂ ਦੀ, ਕਿੱਦਾਂ ਜਾਨ ਬਚਾਈਏ ਇਹਨਾਂ ਦੀ? ਹੂਟਰ ਵੀ ਚੱਲਣ ਦਿਆ ਜੇ, ਆ ਲੋ ਹਾਰਨ ਵੀ ਮਾਰਦਾ। ਕੀ ਹਾਲ ਹੈ ਵੇਖ ਲਓ, ਕਿੱਥੋਂ ਤੱਕ ਆ ਵੇਖ ਲਓ ਜੀ। ਮੈਂ ਨਾ ਦੁਖੀ ਹੋ ਗਏ ਇਹਨਾਂ ਕੋਲੋਂ, ਬਹੁਤ ਦੁਖੀ ਹੋ ਗਏ ਆ ਜੀ, ਹੱਦ ਤੋਂ ਵੱਧ ਦੁਖੀ ਹੋ ਗਏ ਇਹਨਾਂ ਕੋਲੋਂ। ਰਾਹ ਹੀ ਨਹੀਂ ਦਿੰਦੇ, ਜੋ ਮਰਜ਼ੀ ਹੂਟਰ ਮਾਰੀ, ਰਾਹ ਦੇਣਾ ਹੀ ਨਹੀਂ। ਆ ਵੇਖ ਲਓ ਤੁਹਾਡੇ ਸਾਹਮਣੇ ਹੀ ਆ, ਰਾਹ ਦਿੰਦੇ ਕਿਤੇ? ਉਹ ਪੁਲਿਸ ਵਾਲੇ ਖਲੋਤੇ ਸਾਹਮਣੇ, ਕੋਈ ਚਾਹ ਪੀਣ ਦੇ ਰਮਾਨ ਨਾਲ, ਕੁਝ ਨਹੀਂ ਰੋਕ, ਪਰਾਂ ਕਰ ਦੋ ਵੀ ਗੱਡੀ ਹੂਟਰ ਵੱਜਣ ਦਾ, ਕੋਈ ਪੇਸ਼ੈਂਟ ਸੀਰੀਅਸ ਆ ਨਾ। ਆਪਾਂ ਚਲੋ ਮੁਲਾਜ਼ਮਾਂ ਦੀ ਵੀਡੀਓ ਨਹੀਂ ਬਣਾਉਣੀ, ਫਿਰ ਵੀ ਤੇ ਕੀ ਕਹਿ ਸਕਦੇ ਹੁਣ ਅਸੀਂ ਇਹਨਾਂ ਨੂੰ? ਇੱਥੇ ਹੁਣੇ ਕੋਈ ਲੀਡਰ ਆ ਗਿਆ ਨਾ, ਲੀਡਰ ਕੋਈ ਮੰਤਰੀ ਆ ਗਿਆ ਤੇ ਪੁਲਿਸ ਦੀ ਭਾਦੀ ਬਣ ਜਾਂਦੀ ਭਾਦੀ, ਠੀਕ ਹੈ ਜੀ, ਪੁਲਿਸ ਦੀ ਭਾਦੀ ਬਣ ਜਾਂਦੀ ਆ ਤੇ ਰਾਹ ਸਾਰੇ ਖਾਲੀ ਹੋ ਜਾਂਦੇ। ਜਿੱਦਣ ਕਿਤੇ ਮੰਤਰੀ ਨੇ ਆਉਣਾ ਹੋਵੇ ਨਾ ਤਾਂ ਅੰਮ੍ਰਿਤਸਰ ਦਾ ਰੋਡ ਵੇਖਿਓ ਤੁਸੀਂ ਉਦਣ। ਇੱਥੇ Ambulance ਨੂੰ ਰਾਹ ਨਹੀਂ ਕੋਈ ਦੇਣਾ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਨਾ ਕੋਈ Ambulance ਦੀ ਸੜਕ ਵੱਖਰੀ, ਨਾ ਰੂਟ ਵੱਖਰਾ, ਕੁਝ ਵੀ ਨਹੀਂ। ਫੋਰਨ ਕੰਟਰੀਆਂ ਕਿਉਂ ਤਰੱਕੀ ਕਰਨ ਦੀਆਂ? ਇਸੇ ਕੰਮ ਲਈ ਕਰਨ ਦੀਆਂ। ਸਾਡਾ ਪੰਜਾਬ ਦਿਨੋਂ ਦਿਨ ਹੀ ਪਿਛਾਂਹ ਨੂੰ ਤੁਰਿਆ ਜਾਂਦਾ, ਪਿਛਾਂਹ ਨੂੰ ਹੀ। ਧੰਨਵਾਦ ਜੀ ਵੀਰ ਜੀ, ਧੰਨਵਾਦ ਜੀ। ਆ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ।